ਨੂੰ ਪਿਆਰ ਕਰਦੇ, ਤਾੜੀਆਂ ਜ਼ੋਰਦਾਰ ਮਾਰ ਦਿਓ। ਸ਼ਮਸ਼ਪੁਰੀਆ ਸੁਲਤਾਨ ਖੇਡ ਰਿਹਾ ਅੱਜ ਮਠੱਡਿਆਂ ਦੇ ਵਿੱਚ। ਇਸ ਵੇਲੇ ਕਹਿੰਦੇ ਗਲੇਡੀਏਟਰ ਦੀ ਟੀਮ ਖੇਡ ਰਹੀ ਹੈ। ਸੁਲਤਾਨ ਤੇ ਸ਼ੀਲੂ ਟੌਪ ਟਾਈਮ ਚੱਲਦਾ ਏ। ਸ਼ੀਲੂ ਸੁਲਤਾਨ ਦਾ ਟੌਪ ਟਾਈਮ ਚੱਲਦਾ ਏ, ਸ਼ੀਲੂ ਸੁਲਤਾਨ ਦਾ। ਜਤਿੰਦਰ ਸਾਡਾ ਵੀਰ।
ਆ ਕੋਰਟ ਤੇ ਬਿਓ ਪਲੰਟੀ ਦਾ, ਦੋ ਹਰਿਆਣੇ ਦੇ ਛੋਰੇ ਖੜੇ ਆ ਕੰਨੀਆਂ ਤੇ, ਇੱਕ ਕੰਨੀ ਤੇ ਨੌਜਵਾਨ ਸ਼ੀਲੂ ਆ, ਨਾਲ ਵੇਖੀਏ ਨੌਜਵਾਨ ਕੌਣ? ਸ਼ੀਲੂ, ਸ਼ੀਲੂ,
ਧੌਣ ਮਾਰ ਕੇ ਗੱਭਰੂ ਨੇ ਗੱਲ ਸਿਰੇ ਲਾਤੀ, ਗੱਲ ਸਿਰੇ ਲਾਤੀ। ਮਠੱਡਿਆਂ ਦੇ ਕੱਪ ਨੇ ਅੱਜ ਗੱਲ ਵੱਖਰੀ ਕਬੱਡੀ 'ਚ ਬਣਾਤੀ। ਗੱਲ ਮੇਰੇ ਵੀਰੋ, ਰਿਕਾਰਡ ਤੋੜ ਇਕੱਠ ਹੈ ਇਹ, ਆਜ਼ਾਦ ਕਲੱਬ ਵਾਲਿਆਂ ਦਾ ਮੇਲਾ ਹੈ। ਜੈਜੀ ਵੀ ਗੀਤਾਂ ਵਿੱਚ ਗੱਲ ਕਰਦਾ ਹੈ, ਦਾਰੇ ਨਾਲ ਪੁਰਾਣੀ ਯਾਰੀ ਮੇਰੇ ਵੀਰੋ, ਗੁਰਦੇਵ ਚਮਕੀਲੇ ਦੀ ਆਜ਼ਾਦ ਕਲੱਬ। ਆਓ ਸਾਹਮਣੇ ਇਸ ਵੇਲੇ ਟੱਕਰ ਸਿਰੇ ਦੀ, ਸਾਹੋ ਵਾਲਾ ਤੇ ਮੱਲੀਆਂ ਵਾਲਾ। ਆਹ ਭਰੀ ਹੋਈ ਬਗਲ, ਵੱਜ ਗਈ ਕੈਂਚੀ।
ਏ ਸਿਰਾ,
ਸਿਰਾ ਲੱਗਣ ਲੱਗਿਆ ਮਠੱਡਿਆਂ 'ਚ। ਬੱਲੇ, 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 ਬੱਲੇ।
ਸਾਹੋਕੇ ਵਾਲਾ, ਸਾਹੋਕੇ ਵਾਲਾ, ਸਾਹੋਕੇ ਵਾਲਾ।
ਸਿਰਾ ਓਏ ਗੱਭਰੂਆ। ਓ ਮਠੱਡਿਆਂ ਵਾਲਿਓ, ਨਜ਼ਾਰਾ ਏ। ਲਓ ਸਾਹਮਣੇ ਸੁਲਤਾਨ।
ਪਹਿਲੀ ਰੇਡ 11,000 ਦੀ।
ਟੱਕਰ, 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 ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ। ਹੋ ਗਿਆ ਮਠੱਡਿਆਂ 'ਚ, ਹੋ ਗਿਆ ਮਠੱਡਿਆਂ 'ਚ।
ਸਿਰਾ ਹੋਈ ਜਾਂਦਾ ਮਠੱਡਿਆਂ 'ਚ, ਸਿਰਾ ਹੋਈ ਜਾਂਦਾ। ਉਧਰ ਸੱਤਾ ਮੁਠੱਡਾ ਜੀ ਕਹਿੰਦੇ ਅੱਜ ਦੇ
ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਅੱਜ ਸਾਰੇ ਹੀ ਮੈਚ ਜਿਹੜੇ ਉਹ ਸਿਰੇ ਦੇ ਹੋਏ ਐ। ਸ਼ੀਲੂ ਹਰਿਆਣੇ ਵਾਲਾ ਏ ਲੋਕਾਂ ਦੀ ਪਹਿਲੀ ਹੈ ਪਸੰਦ ਬਣਿਆ। ਕੌਡੀ ਵਿੱਚ ਮੁੰਡਾ ਚੀਨ ਦੀ ਹੈ ਕੰਧ ਬਣਿਆ। ਪਹਿਲੀ ਹੈ ਪਸੰਦ
ਬਣਿਆ। ਅਗਲਾ ਓਂਕਾਰ ਮਾਨ ਜੀ ਦਾ, ਜੈਸ ਔਜਲਾ ਜੀ ਕਹਿੰਦੇ ਸਪੈਸ਼ਲ ਧੰਨਵਾਦ। ਇਧਰ ਅਗਲੀ ਰੇਡ ਦੇਸੀ ਦੀ, ਫੇਰ, ਫੇਰ, ਫੇਰ।
ਨਾ ਅੱਕਦਾ, ਨਾ ਥੱਕਦਾ, ਫੱਟੇ ਚੱਕਦਾ। ਸ਼ੀਲੂ, ਸ਼ੀਲੂ ਹੋਈ ਪਈ ਐ, ਸ਼ੀਲੂ, ਸ਼ੀਲੂ ਹੋਈ ਪਈ ਐ।
21,000 ਦੀ। ਸੱਤਾ ਮੁਠੱਡਾ, ਜੈਸ ਔਜਲਾ, ਸੁੱਖਾ ਚੱਕਾ ਵਾਲਾ, ਪਾਲਾ ਸੋਤਾ ਕਹਿੰਦੇ 21,000। ਭਿੜ ਗਏ ਦੋ ਸਟਾਰ, 21,000, ਭਿੜ ਗਏ ਦੋ ਸਟਾਰ, 21,000, 21,000। ਬਾਉ ਸੁਲਤਾਨ ਸਿਆਂ।
ਸੁਲਤਾਨ, ਓ ਮਠੱਡਿਆਂ ਵਾਲਿਓ, ਨਜ਼ਾਰਾ ਆਇਆ ਕਿ ਨਹੀਂ?
ਹਾਂ, ਰੀਪਲੇ ਹੈ ਜੀ, ਹਾਂਜੀ, ਰੀਪਲੇ ਹੈ ਤੁੰਨਾ ਜੀ। ਲਓ ਸਾਹਮਣੇ ਇਸ ਵੇਲੇ ਗੋਰਾ ਅਗਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਸਾਹੋਕੇ ਵਾਲਾ ਤੇ ਦੂਸਰੇ ਪਾਸੇ ਆ ਚੱਕ ਪੈਂਦੀ ਧੱਕ, ਮੁਠੱਡਿਆਂ ਦਾ ਕੱਪ ਕੱਢਦੇ ਵੱਟ, ਲੱਗਦੇ ਜੱਫੇ, ਮਿਲਦੇ ਨੋਟਾਂ ਦੇ ਗੱਫੇ। ਸਾਹੋਕੇ ਵਾਲਾ ਸਿਰਾ ਕਰਾ ਗਿਆ ਏ। ਆਓ ਵੇਖੋ ਸਾਹਮਣੇ ਸੁਲਤਾਨ ਆ ਗਿਆ ਏ।
ਔਜਲਾ, ਸੱਤਾ ਮੁਠੱਡਾ, ਧਿਆਨ ਬਿੰਦੇ ਬਿੰਦੇ, ਧਿਆਨ ਬਿੰਦੇ ਬਿੰਦੇ ਸਕਰੀਨ ਤੇ ਵੀ ਜਾਂਦਾ ਵੀ ਕੌਣ ਅੱਗੇ ਤੇ ਕੌਣ ਪਿੱਛੇ। ਪਾਲਾ ਜੀ ਆਏ ਹੋਏ ਨੇ, ਬੜੇ ਪਿੰਡ ਦੀ ਉਹ ਧਰਤੀ ਹੈ। ਅੱਜ ਸ਼ੀਲੂ ਮੈਨੂੰ ਲੱਗਦਾ ਏ, ਇਹ ਕਹਿੰਦਾ ਜੇ ਫਾਈਨਲ 'ਚ ਪੁੱਜ ਗਏ।
ਵਾਹ
21 ਦਾ, 21 ਦਾ, 21 ਦਾ, 21 ਦਾ। ਸੱਤਾ ਬਾਈ ਕਹਿੰਦਾ ਦੂਜਾ।
ਸ਼ੀਲੂ ਨੇ ਕਹਿੰਦੇ ਸਿਰਾ ਕਰਾਇਆ ਪਿਆ ਹੈ ਮੇਰੇ ਵੀਰੋ ਅੱਜ ਸ਼ੀਲੂ ਨੇ।
ਸਕਰੀਨ ਵਾਲਿਆ ਕਰਦੇ ਨੰਬਰ ਠੀਕ। ਸੱਤਾ ਭਾਜੀ, ਜੇ ਕਿਤੇ ਅੱਜ ਬਾਪੂ ਪ੍ਰੇਮ ਸਿੰਘ ਜੀ ਹੁੰਦੇ ਤੇ ਗੱਲਾਂ ਹੋਰ, ਆਓ ਗੱਲਾਂ ਹੋਰ ਹੀ ਹੋਣੀਆਂ ਸਨ, ਗੱਲਾਂ ਹੋਰ ਹੀ ਹੋਣੀਆਂ ਸਨ। ਪਰ ਇਹ ਪਰ ਕਹਿੰਦੇ ਜੋ
ਸ਼ੀਲੂ, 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 ਸ਼ੀਲੂ ਹੋਈ ਪਈ ਹੈ। ਸਿਰਾ ਕਰਾਈ ਜਾਂਦਾ ਹੈ, ਐਨ ਬੱਲੇ ਬੱਲੇ ਕਰਵਾਈ ਜਾਂਦਾ ਹੈ। ਅੱਜ ਦੌਰ ਹੈ ਇਹਦਾ ਹੈ। ਅਗਲੀ ਰੇਡ ਸੁਲਤਾਨ ਦੀ।
ਆਓ ਸੁਲਤਾਨ ਦੀ ਕਬੱਡੀ ਪੈ ਰਹੀ ਹੈ। ਇੰਦਰਪਾਲ ਸਮਝਾ ਲਾ ਮੁੰਡਿਆਂ ਨੂੰ, ਫਰਕ ਘੱਟੋ ਘੱਟ ਅੱਧੀ ਦਰਜਨ ਦਾ ਫਰਕ ਹੈ, ਅੱਧੀ ਦਰਜਨ ਨੰਬਰਾਂ ਦਾ ਫਰਕ ਹੈ। ਆਓ।
ਬਹੁਤ ਤਗੜਾ ਮੈਚ। ਜਿਹੜੇ ਕਹਿੰਦੇ ਵੀ ਮੁਠੱਡਿਆਂ ਦੇ ਵਿੱਚ ਆਇਆਂ ਦਾ ਮੁੱਲ ਮੁੜ ਗਿਆ, ਇੱਕ ਵਾਰੀ ਪ੍ਰਬੰਧਕਾਂ ਦੇ ਨਾਂ ਤੇ।
ਇਹ ਵੱਡੇ ਨਾਮ ਨੇ, ਦਿਲੋਂ ਧੰਨਵਾਦ ਹੈ। ਕਿਤੇ ਬੱਲੀ ਮਹੇੜੂ ਉਧਰ ਲਾਡ ਜੌਲ ਮੁਠੱਡਿਆਂ ਦੇ ਵਿੱਚ ਸ਼ੀਲੂ, ਸ਼ੀਲੂ,
ਦੇਸੀ ਤੇ ਸ਼ੀਲੂ।
ਸ਼ੀਲੂ।
ਭਰ ਗਿਆ ਬਗਲ, ਕਰੂ ਕਮਾਲ। ਬੱਲੇ, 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 ਬੱਲੇ। ਨੌਵਾਂ ਜੱਫਾ।
ਸ਼ੀਲੂ।
ਨਹੀਂ ਲੱਗ ਸਕਿਆ। ਵਾਹ ਓਏ ਦੇਸੀ। ਵਾਟਰ ਬ੍ਰੇਕ ਹੋ ਚੁੱਕੀ ਹੈ, ਵਾਟਰ ਬ੍ਰੇਕ ਹੈ। 29.5 ਤੇ 32 ਦਾ ਅੰਕੜਾ ਇਸ ਵੇਲੇ ਕਹਿੰਦੇ ਨਜ਼ਰੀ ਆ ਰਿਹਾ ਹੈ। ਚਾਰ ਜਾਫੀਆਂ ਵਿੱਚੋਂ ਹੁਣ ਵੇਖਦਾ ਵੀ ਕਿਹੜਾ ਖਿਡਾਰੀ। ਸੁਲਤਾਨ ਤੇ ਸ਼ੀਲੂ, ਸੁਲਤਾਨ ਤੇ ਸ਼ੀਲੂ, ਟੱਕਰ, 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 ਸਿਰਾ ਓਏ ਗੱਭਰੂਆ।
ਆਓ ਸਿਰਾ ਓ ਗੱਭਰੂਆ। ਕੰਮਾ ਔਜਲਾ ਜੀ ਤੇ ਕਹਿੰਦੇ ਗੱਲਾਂ ਸਾਊਥ ਹਾਲ ਦੀਆਂ। ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਸੱਤਾ ਮੁਠੱਡਾ ਜੀ, ਕਹਿੰਦੇ ਵੀ ਉਹਨਾਂ ਨੇ ਮੇਰੇ ਮਿੱਤਰੋ, ਮੈਚ ਫੇਰ ਫਸ ਗਿਆ। ਧਾਕੜ ਦਾ ਜੱਫਾ, ਦੀਪ ਕਹਿੰਦਾ ਵੀ 10,000 ਦਾ ਮੇਰੇ ਮਿੱਤਰੋ। ਇਹ ਫਿਰ ਕਹਿੰਦੇ ਤਾਰੀ ਬਾਈ ਹੋਣੀ, ਤੀਰਥ ਹੋਣੀ, ਮੁਠੱਡਿਆਂ ਦੇ ਦੀਪ ਹੋਣੀ, ਹੈਪੀ ਹੀਰੇ ਹੋਣੀ ਜ਼ੋਰ ਤੇ ਲਾਉਣਗੇ। ਸ਼ੀਲੂ, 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 ਸ਼ੀਲੂ ਤੇ ਬਸ ਬਸ।
ਮੁਠੱਡਿਆਂ 'ਚ ਖੌਰੂ ਪੈ ਗਿਆ ਮੇਰੇ ਵੀਰੋ, ਮੁਠੱਡਿਆਂ 'ਚ ਖੌਰੂ ਪੈ ਗਿਆ।
ਪਟਿਆਲਾ ਹੋਈ ਪਈ ਹੈ ਕਿਉਂਕਿ ਬਾਈ ਗੁਰਲਾਲ ਵੀ ਆਇਆ ਹੋਇਆ, ਉਧਰ ਅਮਰਤ ਜੱਫਾ ਲਾ ਗਿਆ, ਇੱਧਰ ਸੁਲਤਾਨ ਆ ਗਿਆ। ਮੁੱਠ ਆ
ਸਿਰਾ ਹੋਏ ਮਾਧੋਪੁਰੀਆ, ਸਿਰਾ ਹੋਏ ਮਾਧੋਪੁਰੀਆ।
ਓਏ 5000 ਦੀਪ ਮੁਠੱਡੇ ਵੱਲੋਂ।